ਸ਼੍ਰੀ ਹਰਗੋਬਿੰਦ ਸਾਹਿਬ ਜੀ ਸੰਗਤ ਨੂੰ ਗੁਰਬਾਣੀ ਦਾ ਉਪਦੇਸ਼ ਦੇ ਰਹੇ ਸਨ। ਸਤਿਗੁਰ ਜੀ ਆਖਣ ਲੱਗੇ ਕਿ ਕੋਈ ਐਸਾ ਸਿੱਖ ਹੈ ਜੋ ਸ੍ਰੀ ਜਪਜੀ ਸਾਹਿਬ ਦਾ ਪਾਠ ਸੁਣਾਵੇ? ਤਾਂ ਸੰਗਤ ਵਿੱਚ ਬੈਠਾ ਹੋਇਆ ਭਾਈ ਗੋਪਾਲਾ ਹੱਥ ਜੋੜ ਕੇ ਖੜਾ ਹੋਇਆ ਤੇ ਆਖਣ ਲੱਗਾ, ਸਤਿਗੁਰ ਜੀ, ਆਪ ਕਿਰਪਾ ਕਰੋ ਤਾਂ ਮੈਂ ਆਪ ਜੀ ਨੂੰ ਸ੍ਰੀ ਜਪਜੀ ਸਾਹਿਬ ਦਾ ਪਾਠ ਸਰਵਣ ਕਰਵਾ ਸਕਦਾ ਹਾਂ। ਭਾਈ ਗੋਪਾਲਾ ਜੀ ਨੂੰ ਸਤਿਗੁਰ ਜੀ ਨੇ ਚੌਂਕੀ ਤੇ ਬਿਠਾਇਆ ਤੇ ਗੋਪਾਲਾ ਜੀ ਨੇ ਚੌਂਕੜਾ ਮਾਰ ਕੇ ਇੱਕ ਮਨ ਇੱਕ ਚਿੱਤ ਹੋ ਕੇ ਸ੍ਰੀ ਜਪਜੀ ਸਾਹਿਬ ਜੀ ਦਾ ਪਾਠ ਆਰੰਭ ਕੀਤਾ, ਜਿਸ ਦਾ ਸੰਗਤ ਨੂੰ ਬਹੁਤ ਆਨੰਦ ਆ ਰਿਹਾ ਸੀ ਅਤੇ ਸਤਿਗੁਰ ਜੀ ਬਹੁਤ ਪ੍ਰਸੰਨ ਹੋ ਰਹੇ ਸੀ। ਸ੍ਰੀ ਜਪਜੀ ਸਾਹਿਬ ਦਾ ਪਾਠ ਕਰਦਿਆਂ ਕਰਦਿਆਂ ਅਖੀਰ ਉੱਤੇ ਜਾ ਕੇ ਭਾਈ ਗੋਪਾਲਾ ਜੀ ਦੇ ਮਨ ਵਿੱਚ ਫੁਰਨਾ ਫੁਰ ਆਇਆ ਕਿ ਕਿਉਂ ਨਾ ਖੁਸ਼ ਹੋ ਕੇ ਜੋ ਬਹੁਤ ਕੀਮਤੀ ਚੀਨੀ ਘੋੜਾ ਸਤਿਗੁਰ ਜੀ ਦੇ ਹਜ਼ੂਰ ਇੱਕ ਸਿੱਖ ਨੇ ਭੇਟਾ ਕੀਤਾ ਹੈ, ਸਤਿਗੁਰ ਜੀ ਉਹ ਘੋੜਾ ਸ਼ਿੰਗਾਰ ਕੇ ਇਨਾਮ ਵਜੋਂ ਮੈਨੂੰ ਦੇ ਦੇਣ। ਭਾਈ ਗੋਪਾਲ ਜੀ ਨੇ ਜਪਜੀ ਸਾਹਿਬ ਦਾ ਪਾਠ ਸੰਪੂਰਨ ਕੀਤਾ। ਅੰਤਰਜਾਮੀ ਸਤਿਗੁਰ ਜੀ ਨੇ ਭਾਈ ਗੋਪਾਲਾ ਜੀ ਦੇ ਮਨ ਦੀ ਭਾਵਨਾ ਨੂੰ ਜਾਣਦਿਆਂ ਹੋਇਆਂ ਸੇਵਾਦਾਰ ਨੂੰ ਹੁਕਮ ਕੀਤਾ ਕਿ ਕੱਲ੍ਹ ਜੋ ਸਿੱਖ ਨੇ ਚੀਨੀ ਘੋੜਾ ਭੇਟ ਕੀਤਾ ਹੈ, ਉਸ ਉੱਤੇ ਕਾਠੀ ਪਾ ਕੇ ਸ਼ਿੰਗਾਰ ਕੇ ਘੋੜਾ ਭਾਈ ਗੋਪਾਲਾ ਜੀ ਨੂੰ ਦੇ ਦਿਓ। ਤੇ ਸਤਿਗੁਰ ਜੀ ਨੇ ਬਚਨ ਕੀਤਾ ਕਿ ਭਾਈ ਗੋਪਾਲਾ ਜੀ, ਜੇਕਰ ਤੁਸੀਂ ਫੁਰਨੇ ਤੋਂ ਰਹਿਤ ਹੋ ਕੇ ਸ੍ਰੀ ਜਪਜੀ ਸਾਹਿਬ ਦਾ ਪਾਠ ਕਰ ਲੈਂਦੇ ਤਾਂ ਅੱਜ ਆਪ ਜੀ ਨੂੰ ਗੁਰੂ ਨਾਨਕ ਦੇਵ ਜੀ ਦੀ ਗੁਰਗੱਦੀ ਦਾ ਵਾਰਸ ਬਣਾ ਦੇਣਾ ਸੀ, ਪਰ ਆਪ ਜੀ ਨੇ ਘੋੜੇ ਦੀ ਕਾਮਨਾ ਕੀਤੀ ਹੈ, ਉਹ ਪੂਰੀ ਹੋ ਗਈ। ਸੋ ਜੇਕਰ ਸਿੱਖ ਗੁਰੂ ਵੱਲ ਮੁਖ ਕਰ ਲਵੇ ਤਾਂ ਦੁਨਿਆਵੀ ਧਨ ਪਦਾਰਥ ਆਪਣੇ ਆਪ ਚਲੇ ਆਉਂਦੇ ਹਨ, ਜਿਸ ਤਰ੍ਹਾਂ ਸੂਰਜ ਵੱਲ ਮੂੰਹ ਕਰਨ ਉੱਤੇ ਪਰਛਾਵਾਂ ਪਿੱਛੇ ਪਿੱਛੇ ਚਲਿਆ ਆਉਂਦਾ ਹੈ।